ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੁੱਖਣ ਵਾਲਾ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਤੇ ਫਰੀਦਕੋਟ ਤੋਂ ਸਿੱਧੀ ਸੜਕ ਨਵਾਂ ਕਿਲ੍ਹਾ ਹੋ ਕੇ ਸੁੱਖਣ ਵਾਲੇ ਪਿੰਡ 'ਚ ਆ ਜਾਂਦੀ ਹੈ। ਕੱਚਾ ਸ਼ੈੱਡ ਕਾਨਿਆਂ ਦਾ ਬਣਿਆ ਹੋਇਆ। ਤੁਸੀਂ ਪਹਿਲਾਂ ਵੀਡੀਓ ਦੇਖੀਆਂ ਕਿਉਂਕਿ ਬਾਈ ਨੇ ਗਾਵਾਂ ਪਹਿਲਾਂ ਵੀ ਵਿਕਾਊ ਕੀਤੀਆਂ ਚੈਨਲ ਦੇ ਉੱਤੇ। ਉਸੇ ਫਾਰਮ 'ਚੋਂ ਅੱਜ ਦੀ ਵੀਡੀਓ ਇਹ ਬਣਾ ਰਹੇ ਆ ਤੇ ਇਸ ਵੀਡੀਓ 'ਚ ਤੁਹਾਨੂੰ ਦਿਖਾਊਂਗਾ ਇੱਕ ਤਾਂ ਇਹ ਵੈੜ ਜਿਹੜੀ ਤਾਜੀ ਬਿਲਕੁਲ ਸੂਈ ਵੀ ਹੈ, ਬਰੀਡ HF, ਤੇ ਬੱਚਾ ਵੀ ਇਹਨੇ ਫੀਮੇਲ ਕਾਫ ਨੂੰ ਜਨਮ ਦਿੱਤਾ ਹੈ। ਇਹ ਤੋਂ ਬਿਨਾਂ ਜੇ ਕੋਈ ਵੀਰ ਸਾਹੀਵਾਲ ਨਸਲ ਨੂੰ ਪਸੰਦ ਕਰਦਾ ਹੈ ਤਾਂ ਸਾਹੀਵਾਲ ਬਰੀਡ ਦੀ ਇਹ ਵੈੜ ਬਾਈ ਹੋਰਾਂ ਨੇ ਆਪਦੇ ਹੱਥੀਂ AI ਕੀਤੀ ਸੀ ਤੇ ਉਸੇ ਸੀਮਨ ਦੀ ਇਹ ਵੈੜ ਹੈ। ਇਹ ਵੀ ਫੋਰ ਸੇਲ ਆ ਤੇ ਇਹਦੇ ਨਾਲ ਇੱਕ ਜਰਸੀ ਖੜੀ ਆ। ਮਤਲਬ ਨਗ ਟੋਟਲ 3 ਦਿਖਾਉਣ ਲੱਗਾ ਇਸ ਵੀਡੀਓ 'ਚ। ਤੁਸੀਂ ਲਾਸਟ ਤੱਕ ਵੀਡੀਓ ਦੇਖ ਲਿਓ। ਪਸ਼ੂ ਜਿਹੜਾ ਖਰੀਦੋਗੇ ਉਹਦੀ ਤਸੱਲੀ ਤੁਸੀਂ ਕਰਨੀ ਹੈ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹੂਗਾ। ਉਹ ਪਹਿਲਾਂ HF ਬਾਰੇ ਜਾਣਕਾਰੀ ਲਈਏ, ਫਿਰ ਆਪਾਂ ਦੂਜੀਆਂ ਦੋ ਵੈੜਾਂ ਦਿਖਾਵਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਦੱਸ ਦਿਓ ਬਾਈ।
ਕੁਲਵਿੰਦਰ ਸਿੰਘ ਬਾਈ।
ਕੁਲਵਿੰਦਰ ਬਾਈ, ਅੱਜ ਤਿੰਨ ਨਗ ਆਪਾਂ ਵੇਚਣ ਲੱਗੇ।
ਹਾਂਜੀ ਬਾਈ।
HF ਕਿੰਨਵਾਂ ਸੂਆ ਸੂਈ ਹੈ?
ਇਹ ਬਾਈ ਪਹਿਲਾ ਸੂਆ ਸੂਈ ਹੈ ਵੈੜ, ਦੋ ਦੰਦ ਆ।
ਠੀਕ ਹੈ।
ਸਟ੍ਰਾਈਕਰ ਦੀ ਆਪ ਆ ਬਾਈ। ਅੱਗੇ ਇਹਨੇ ਬੰਬੈਰੋ PDFA ਦਾ ਬੰਬੈਰੋ ਬੁੱਲ ਜਿਹੜਾ, ਉਹਦੀ ਫੀਮੇਲ ਕਾਫ ਨੂੰ ਜਨਮ ਦਿੱਤਾ ਬਾਈ।
ਠੀਕ ਹੈ। ਅੱਛਾ, ਇਹ ਤਾਂ ਆਪਣੇ ਇੱਥੋਂ ਦੀ ਹੈ, ਹੋਮ ਬਰੀਡ ਹੀ ਹੈ?
ਹਾਂ ਹਾਂ ਬਾਈ, ਹੋਮ ਬਰੀਡ ਹੈ।
ਠੀਕ ਹੈ, ਫਿਰ ਤਾਂ AI ਵੀ ਆਪਾਂ ਆਪ ਹੀ ਕੀਤੀ ਹੋਣੀ ਨਾ।
ਹਾਂ, ਆਪ ਖੁਦ ਬਾਈ AI ਕਰੀ ਹੈ।
ਅੱਛਾ, ਦਿਨ ਅੱਜ ਕਿੰਨੇ ਹੋ ਗਏ ਸੂਈ ਨੂੰ?
ਇਹਨੂੰ ਬਾਈ ਅੱਜ ਛੇਵਾਂ ਦਿਨ ਹੈ।
ਕਿੰਨਾ ਦੁੱਧ ਹੋਊਗਾ ਹੁਣ?
ਇਹਦਾ ਬਾਈ ਇਸ ਟਾਈਮ ਬਸ 11 ਤੋਂ 12 ਕੁ ਕਿਲੋ ਆ ਗੇਰਾਂ ਬਾਈ।
11-12 ਕਿਲੋ ਆ।
ਹਾਂ।
ਥੋੜਾ ਜਿਹਾ ਘੱਟ ਤੋਂ ਸਟਾਰਟ ਹੋਈ, ਗਰਮੀ ਸੀ ਜਾਂ ਕੀ ਚੱਕਰ?
ਹਾਂ ਹਾਂ, ਗਰਮੀ ਸੀ ਬਾਈ ਇੱਕ ਥੋੜਾ ਜਿਹਾ, ਗਰਮੀ ਕਰਕੇ ਜ਼ਿਆਦਾ, ਹੌਲੀ ਹੌਲੀ ਆ ਜੂਗੀ ਪੀਕ ਤੇ।
ਠੀਕ ਠੀਕ ਹੈ। ਅੱਛਾ, ਕੀ ਰੇਟ ਰਹਿਣਾ ਇਹਦਾ ਬਾਈ?
ਹਾਂਜੀ। ਇਹਦਾ ਬਾਈ 95,000 ਰੁਪਏ ਰੇਟ ਹੈ।
95,000।
ਹਾਂਜੀ।
ਦੋਸਤੋ, ਇਹਦੀ ਵੱਛੀ ਦੇਖ ਲਓ ਤੁਸੀਂ, ਬਹੁਤ ਸੋਹਣੀ ਵੱਛੀ। ਵੈਲਿਊ ਜਾਣਿਓ ਜੇ ਇਸ ਵੱਛੀ ਦੀ, ਇਸ ਬੱਚੇ ਦੀ ਕਦਰ ਪਾਇਓ ਜੇ, ਕਿਉਂਕਿ ਚੰਗੇ ਸੀਮਨ ਦੀ ਹੈ, ਸਟਰਕਚਰ ਵੀ ਦੱਸਦਾ ਹੈ। ਕੱਲੀ ਖਰੀਦੋਗੇ ਬਹੁਤ ਮਹਿੰਗੀਆਂ ਮਿਲਦੀਆਂ। ਇਹ ਵੈੜ ਦਾ ਰੇਟ 95,000 ਹੈ। ਤੋਰ ਦਈਏ ਬਾਈ।
ਠੀਕ।
ਸੋ ਬਾਈ ਵੀਡੀਓ ਬਣਾ ਰਿਹਾ, ਟਾਈਮ ਲਗਭਗ ਜਿਹੜਾ ਉਹ 10 ਤੋਂ 10:15, 10:30 ਤੋਂ ਪਹਿਲਾਂ ਪਹਿਲਾਂ ਵੀਡੀਓ ਹੋਊਗੀ ਜਿਹੜੀ ਮੈਂ ਕਰ ਰਿਹਾ ਸ਼ੂਟ। ਸੋ ਟਾਈਮ ਉਸ ਹਿਸਾਬ ਤੇ ਤੁਸੀਂ ਨੋਟ ਕਰ ਲਿਓ, ਕਿਉਂਕਿ ਸਵੇਰ ਚੁਆਈ ਹੋਈ ਵੀ ਹੁੰਦੀ ਹੈ ਪਸ਼ੂ ਦੀ। ਸੋ ਉਸ ਹਿਸਾਬ ਤੇ ਤੁਸੀਂ ਇਹਦੀ ਜੱਜਮੈਂਟ ਕਰੋ। ਬਰੀਡ ਵਾਈਜ਼ ਆਪ ਵੀ ਵੈੜ ਚੰਗੀ ਹੈ ਤੇ ਬੱਚਾ ਵੀ ਇਹਨੇ ਚੰਗਾ ਦਿੱਤਾ ਹੈ। ਹਜੇ ਇਹ ਵੈੜ ਨਿਖਰੂਗੀ। ਉਹ ਢਾਂਚਾ ਤੁਸੀਂ ਇਹਦਾ ਦੇਖ ਸਕਦੇ ਹੋ। ਇਹ ਥੋੜੀ ਪੂਛ ਜੀ ਚੱਕ ਕੇ ਰੱਖਦੀ ਹੈ, ਥੋੜੀ ਬਹੁਤ ਇਨਫੈਕਸ਼ਨ ਦਾ ਸ਼ੱਕ ਹੈ।
ਇਹ ਥੋੜੀ ਬਹੁਤੀ ਕੇਰ ਇਨਫੈਕਸ਼ਨ ਹੋ ਜਾਂਦੀ ਹੈ ਬਾਈ ਪਹਿਲੇ ਸੂਏ ਕਰਕੇ।
ਠੀਕ ਹੈ।
ਹਾਂ, ਬਾਕੀ ਉਹ ਹਾਂ ਹਾਂ ਬਾਈ, ਓਕੇ, ਊਂ ਸਹੀ ਆ ਜਮਾ।
ਕੀ ਆਪਾਂ ਭਰੀ ਹੈ ਇਹਦੇ ਦਵਾਈ ਵਗੈਰਾ? ਠੀਕ ਹੈ, ਮਤਲਬ ਜਿਹੜਾ ਲਿਜਾਵੇ ਤਾਂ ਆਪਦਾ ਟ੍ਰੀਟਮੈਂਟ ਕਰਾ ਸਕਦਾ ਇਸ ਚੀਜ਼ ਤੋਂ।
ਹਾਂ, ਬਾਕੀ ਹਾਂ ਹਾਂ ਬਾਈ, ਹਾਂਜੀ।
ਠੀਕ ਹੈ। ਸੋ ਦੋਸਤੋ, ਇਨਫੈਕਸ਼ਨ ਥੋੜੀ ਬਹੁਤ ਬੱਚੇਦਾਨੀ ਦੀ ਹੈ। ਉਹ ਜਿਹੜਾ ਵੀਰ ਖਰੀਦੂਗਾ ਉਹਦੇ ਕੋਲ ਆਪਸ਼ਨ ਹੋਊਗੀ ਵੀ ਉਹ ਆਪਦੇ ਘਰੇ ਡਾਕਟਰ ਵੀਰ ਤੋਂ 2 ਦਿਨ 3 ਦਿਨ ਜਿਹੜੀ ਆ ਟਰੀਟਮੈਂਟ ਕਰਾ ਸਕਦਾ। ਵੈਸੇ ਇਹ ਬਾਈ ਦੇ ਫਾਦਰ ਸਾਹਿਬ ਸਾਹਮਣੇ ਬੈਠੇ ਆ, ਉਹ ਖੁਦ ਵੈਟਰਨਰੀ ਪ੍ਰੈਕਟਿਸ ਕਰਦੇ ਆ। ਸੋ ਵੈਸੇ ਇਨਫੈਕਸ਼ਨ ਤੋਂ ਟਰੀਟਮੈਂਟ ਹੋਇਆ ਹੋਇਆ, ਪਰ ਫਿਰ ਵੀ ਇਹ ਚੀਜ਼ ਤੁਸੀਂ ਧਿਆਨ 'ਚ ਰੱਖ ਲਿਓ ਜੇ। ਬੱਚਾ ਬਹੁਤ ਸੋਹਣਾ ਨਾਲ ਤੇ ਗਾਂ ਦਾ ਢਾਂਚਾ ਤੁਸੀਂ ਦੇਖੋਗੇ ਉਹ ਵੀ ਬੜਾ ਚੰਗਾ ਹੈ। 95,000 ਰੇਟ। ਇੱਧਰ ਸਾਹੀਵਾਲ ਤੇ ਪਰਲੇ ਪਾਸੇ ਜਰਸੀ ਦੋਨੇ ਦਿਖਾਉਣੇ ਆ। ਜਰਸੀ ਵੀ ਬਹੁਤ ਸੋਹਣੀ ਹੈ ਦੋਸਤੋ, ਇਹ ਹੋਮ ਬਰੀਡ ਹੀ ਹੈ ਬਾਈ ਦੀਆਂ ਦੋਨੇ ਵੈੜਾਂ, ਕਿਉਂਕਿ ਪਹਿਲਾਂ ਵੀ ਦੱਸਦੇ ਰਹੇ ਹਾਂ ਵੀ ਥੋੜਾ ਜਿਹਾ ਪਸ਼ੂ ਘਟਾ ਕੇ ਕੇਰਾਂ ਉਦੋਂ ਬਾਅਦ 'ਚ ਇੱਥੇ ਸ਼ੈੱਡ ਦਾ ਸੈਟਅਪ ਬਾਈ ਨੇ ਚੇਂਜ ਕਰਨਾ। ਇਹ ਦੂਜੇ ਪਾਸੇ ਅੰਦਰ ਵੀ ਵੈੜਾਂ ਜਿਹੜੀਆਂ ਰੱਖੀਆਂ ਰਹੀਆਂ ਉਹਨਾਂ ਦੇ ਵਿੱਚੋਂ ਹੀ ਆਈਆਂ ਹੋਈਆਂ ਇੱਧਰਲੇ ਪਾਸੇ। ਬਾਈ ਜਿਹੜੀ ਇਹ ਸਾਹੀਵਾਲ ਹੈ, ਆਪਣੇ ਕੋਲ ਸਾਹੀਵਾਲ ਗਾਂ ਤਾਂ ਇੱਕ ਵੀ ਨਹੀਂ, ਫਿਰ ਇਹ HF ਦੇ ਸੀਮਨ ਤੋਂ ਬਣੀ?
ਹਾਂਜੀ ਬਾਈ, ਨਹੀਂ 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 ਬਾਈ, ਆਪਣੇ ਕੋਲੇ ਗਾਵਾਂ ਵਾਲੇ ਬੈਠੇ ਸੀਗੇ।
ਅੱਛਾ।
ਪਹਿਲਾਂ ਆਪਣੇ ਫਾਰਮ ਤੋਂ।
ਠੀਕ ਹੈ।
ਉਦੋਂ ਆਪਾਂ ਨੂੰ ਫਿਰ ਉਹ ਇੱਕ ਵੈੜ ਜਿਵੇਂ ਗਿਫਟ ਹੀ ਕਰ ਗਈ ਜਾਣ ਲੱਗੇ, ਆਪਣੇ ਕੋਲੇ 10-12 ਸਾਲ ਪਹਿਲਾਂ ਬੈਠੇ ਰਹੇ ਉਹ ਇਕੱਠੇ।
ਅੱਛਾ।
ਤੇ ਫਿਰ ਉਹਨਾਂ ਨੇ ਆਪਾਂ ਨੂੰ ਗਿਫਟ ਕਰਤੀ ਇਹਦੀ ਮਾਂ। ਤੇ ਉਦੋਂ ਬਾਅਦ ਆਪਾਂ ਗਾਂ ਸੀਮਨ ਭਰ ਕੇ ਤੇ ਫਿਰ ਇਹ ਵੈੜ ਆ ਗਈ ਆਪਣੇ ਕੋਲੇ।
ਅੱਛਾ। ਅੱਛਾ।
ਤੇ ਹੁਣ ਇਹਦੇ ਆਪ ਖੁਦ ਇਹ ਆਪ ਬਈ ਬਾਦਲ ਬੁੱਲ ਦੀ ਹੈ।
ਠੀਕ ਹੈ।
ਠੀਕ, ਆਪਾਂ ਆਪ ਹੱਥੀਂ AI ਕਰੀ ਸੀ।
ਹੂੰ।
ਤੇ ਦੂਗਾ ਬਈ ਇਹਦੇ ਨੂਰ ਮਹਿਲ ਵਾਲਿਆਂ ਦਾ ਲੱਗਿਆ ਸੀਮਨ ਸਾਹੀਵਾਲੀ।
ਠੀਕ। ਅੱਛਾ, ਇਹ ਕਿੰਨਾ ਟਾਈਮ ਲਊ ਸੂਣ ਚ ਜੀ?
ਇਹ ਬਾਈ ਬਸ ਤਿਆਰੀ ਹੈ, 4-5 ਦਿਨ ਲੈ ਜੇ ਬਸ ਬਾਕੀ। ਹਾਂਜੀ ਬਾਈ, ਊਂ ਠੰਡੀ ਸੀਲ ਪੂਰੀ ਆ ਬਾਈ, ਵੈਸੇ ਉਹ ਹੱਥ ਨਹੀਂ ਲਾਉਣ ਦਿੰਦੀਆਂ ਹੁੰਦੀਆਂ ਇਹ, ਪਰ ਉਵੇਂ ਇਹਦਾ ਬਾਈ ਗਾਰੰਟੀ ਆ ਫੁੱਲ, ਕੋਈ ਚੱਕਰ ਹੀ ਨਹੀਂ ਆ, ਦੇਖ ਲਓ ਜਮਾਂ ਓਕੇ।
ਠੀਕ ਹੈ। ਅੱਛਾ, ਠੀਕ ਹੈ। ਅੱਛਾ, ਰੇਟ ਕੀ ਰਹਿਣਾ ਇਹਦਾ ਬਾਈ?
ਰੇਟ ਇਹਦਾ ਬਾਈ 55,000 ਰੁਪਈਆ।
ਤੋਰ ਦਈਏ ਇਹਨੂੰ?
ਹਾਂਜੀ।
ਸੋ ਦੋਸਤੋ ਤੋਰ ਕੇ ਤੁਹਾਨੂੰ ਦਿਖਾਉਣੇ ਆ। 55,000 ਰੇਟ ਹੈ, ਸੂਆ ਪਹਿਲਾ ਸੂਗੀ, ਦਿਨ ਲਗਭਗ ਪੂਰੇ ਆ, ਉੱਤੇ ਜਿਹੜੇ ਲੈ ਜੇ ਉਹ ਅਲੱਗ ਹੈ। ਹਵਾਨਾ ਇਧਰੋਂ ਤੁਸੀਂ ਥਣਾਂ 'ਚ ਬਿੱਥੀ ਦੇਖੋ, ਹੱਦੋਂ ਵਾਲੀ ਬਿੱਥੀ ਹੈ ਪਿਛਲੇ ਥਣਾਂ ਦੀ ਆਪਸ ਵਿੱਚ ਤੇ ਅਗਲੇ ਥਣਾਂ ਦੀ ਆਪਸ ਵਿੱਚ, ਚੌੜੇ ਥਣ ਪੂਰੀ ਬਿੱਥੀ ਦੇ ਉੱਤੇ ਹੈ। ਸੀਮਨ ਡਿਟੇਲ ਤੁਹਾਨੂੰ ਦੱਸਤੀ ਹੈ। ਸਾਹੀਵਾਲ ਦਾ ਸ਼ੌਂਕ ਰੱਖਦੇ ਆ ਤਾਂ 55,000 ਰੇਟ ਹੈ, ਪਹਿਲਣ ਵੈੜ ਹੈ। ਦੇਖੋ ਇਹ ਦੁੱਧ ਹਜੇ ਦਾ ਕਰਮ ਵਾਲੀ ਦਾ ਜੋ ਸੂਗੀ ਉਹ ਤੋਂ ਬਾਅਦ ਚ ਪਹਿਲੀ ਵਾਰ ਚੋਇਆ ਜਾਣਾ, ਪਰ ਦੁੱਧ ਚੋਣ ਤੋਂ ਪਹਿਲਾਂ ਗੱਭਣ ਦੇ ਜੇ ਆਪਾਂ ਲੱਛਣ ਦੇਖਦੇ ਹਾਂ ਤਾਂ ਪੂਰੀ ਠੰਡੀ ਸੀਲ ਹੈ। ਦੰਦੋਂ ਇਹ ਕਿਵੇਂ ਆ ਬਈ ਵੱਛੀ?
ਦੋ ਦੰਦ ਹੀ ਆ ਬਾਈ।
ਠੀਕ ਹੈ। ਸੋ ਦੋਸਤੋ ਦੋ ਦੰਦ ਦੀ ਇਹ ਵੱਛੀ ਸਾਹੀਵਾਲ ਗਾਵਾਂ ਚ ਦੋਸਤੋ ਤੁਸੀਂ ਇਹਨੂੰ ਦੇਖਿਓ, ਥਣਾਂ 'ਚ ਬਿੱਥੀ ਦੇਖ ਲਿਓ ਤੁਸੀਂ, ਬਹੁਤ ਬਿੱਥੀ ਦੇ ਉੱਤੇ ਥਣ ਲੱਗਾ। ਹਵਾਨਾ ਦਾ ਜਿੰਨਾ ਕੁ ਤਿਆਰ ਹੋ ਖੈਰ ਵੀਡੀਓ 'ਚ ਕਲੀਅਰ ਹੀ ਦਿਸਦਾ। ਛੋਟੀ ਉਮਰ ਦੀ ਵੱਛੀ ਹੈ ਤੇ ਹਾਈਟ ਵੀ ਜਿਹੜੀ ਉਸੇ ਹਿਸਾਬ ਤੇ ਜੱਜਮੈਂਟ ਕਰਿਓ, ਬਾਕੀ ਆ ਕੇ ਦੇਖ ਲਓਗੇ। ਬਾਕੀ ਪਸ਼ੂਆਂ ਨਾਲ ਵੀ ਜਦੋਂ ਖੜੀ ਦੇਖੋਗੇ ਤਾਂ ਵੀ ਤੁਹਾਨੂੰ ਇਹਦੇ ਕੱਦ ਦਾ ਅੰਦਾਜ਼ਾ ਹੋਊਗਾ। ਸੋ ਇਹ ਸਾਹੀਵਾਲ ਬਰੀਡ ਦੀ ਵੱਛੀ ਇਦਾਂ ਥਣਾਂ 'ਚ ਬਿੱਥੀ ਹੈ ਦੱਸੋ ਪਿਛਲੇ ਪਾਸਿਓਂ, ਬਾਕੀ ਮੈਂ ਸਾਈਡ ਤੋਂ ਵੀ ਥਣ ਤੁਹਾਨੂੰ ਦਿਖਾਤੇ ਸੀ।
ਹਾਂਜੀ ਬਾਈ, ਜਮਾਂ ਓਕੇ ਆ ਬਾਈ ਜਮਾਂ।
ਵੈਸੇ ਸੀਲ ਸ਼ਰੀਫ ਹੈ, ਦੁੱਧ ਚਵਾਈ 'ਚ ਕਿਵੇਂ ਨਿਕਲੂਗੀ ਉਹ ਜਦੋਂ ਤੁਸੀਂ ਚੋਣ ਲੱਗੋਗੇ, ਜਦੋਂ ਸੂ ਪੈਂਦੀ ਹੈ ਫਿਰ ਅੰਦਾਜ਼ਾ ਹੋਣਾ।
ਹਾਂਜੀ, ਆਪਾਂ ਨੂੰ ਇਹਦਾ ਮਤਲਬ ਆਪਾਂ ਨੂੰ ਇਹਦਾ ਇੰਨਾ ਬਾਈ ਪਤਾ ਨਹੀਂ ਸੀਗਾ, ਅਸੀਂ HF ਦੇ ਹਿਸਾਬ ਨਾਲ ਹੀ ਸੀਮਨ ਭਰਤਾ, ਤਾਂ ਫਿਰ ਇਹਨਾਂ ਤੁਹਾਨੂੰ ਪਤਾ ਇੰਨਾ ਕੱਦ ਕਾਠ ਨਹੀਂ ਹੁੰਦਾਗਾ।
ਜਰਸੀ, ਹਾਂਜੀ ਹਾਂਜੀ ਹਾਂਜੀ, ਹਾਂ, ਅੱਛਾ, ਠੀਕ ਹੈ,
ਹਾਂ, ਕਈ ਤਾਂ ਹੁਣ ਜਿਵੇਂ ਮੰਨ ਲਓ 6-6 ਦੰਦ ਹੋ ਕੇ ਸੂੰਦੀਆਂ, ਉਹ ਤਾਂ ਫਿਰ ਗਾਂ ਹੀ ਲੱਗੂਗੀ ਬਾਈ, ਪਰ ਇਹ ਦੋ ਦੰਦ ਹੀ ਆ ਬਾਈ ਵੱਛੀ।
ਠੀਕ ਹੈ, ਸਹੀ ਹੈ। ਠੀਕ ਹੈ। ਸੋ ਦੋਸਤੋ ਬਾਈ ਦੇ ਕਹਿਣ ਦਾ ਮਤਲਬ ਹੈ ਵੀ HF ਵਾਲੇ ਹਿਸਾਬ ਤੇ AI ਛੋਟੀ ਉਮਰ 'ਚ ਕਰਤੀ, ਦੋ ਦੰਦ ਦੇ ਸੂਣ ਲੱਗੀ ਹੈ, ਵੀ ਜੇ ਥੋੜੀ ਵੱਡੀ ਉਮਰ 'ਚ ਸੂੰਦੀ ਤਾਂ ਹੋਰ ਕੱਦ ਕਾਠ ਹੁੰਦਾ।
ਹਾਂਜੀ
ਖੈਰ ਕੱਦ ਤਾਂ ਹਜੇ ਵਧਣਾ ਕਿਉਂਕਿ ਦੰਦਾਂ ਦੇ ਵਿੱਚ ਹੈ ਵੱਛੀ, ਦੋ ਦੰਦ ਹੈ।
ਹਾਂਜੀ,
ਬਾਕੀ ਤੁਸੀਂ ਹੁਣ ਦੀ ਹਾਈਟ ਦੀ ਜੱਜਮੈਂਟ ਕਰਿਓ। ਜਰਸੀ ਨਾਲ ਹੀ ਖੜੀ ਇੱਕ। ਬਾਈ ਇਹ ਕਿਹੜੇ ਸੀਮਨ ਦੀ ਜਰਸੀ?
ਇਹ ਇਹ ਬਾਈ ਆਪ 50-062 ਦੀ ਹੈ।
ਠੀਕ ਹੈ।
ਦੋ ਦੰਦ ਹੀ ਇਹ ਆ ਬਾਈ।
ਲੱਗਾ ਕਿਹੜਾ ਹੁਣ?
ਇਹਦੇ ਅੱਗੇ ਬਾਈ 21035 ਲੱਗਿਆ।
ਟਾਈਮ ਕਿੰਨਾ ਲਊਗੀ ਸੂਣ ਚ?
ਇਹਦੇ ਬਾਈ 5 ਤਰੀਕ ਨੂੰ ਦਿਨ ਪੂਰੇ ਹੋਣੇ ਆ।
5 ਨੂੰ?
ਹਾਂ।
ਹਜੇ 21 ਹੈ, 9 ਇਹ ਤੇ 5 ਉਹ 14 15 ਦਿਨ ਪਏ ਆ।
ਹਾਂ ਬਾਈ, ਹਜੇ ਇਹਨੇ ਤਾਂ ਬਣਨਾ ਪੂਰਾ ਬਾਈ।
ਕੀ ਡਿਮਾਂਡ ਬਾਈ?
ਇਹਦੀ ਬਾਈ 1.10।
ਖੋਲਿਓ ਇਹਨੂੰ। 1,10,000, ਸਿੰਗਲ ਕਲਰ ਦੇ ਵਿੱਚ ਜਰਸੀ 50062, ਇੱਕ ਚੰਗਾ ਬੁੱਲ ਹੈ ਜਿਹਦੇ ਸੋਹਣੇ ਰਿਕਾਰਡ ਦੇਖੇ ਆ, ਮਤਲਬ ਚੰਗੀਆਂ ਵੱਛੀਆਂ ਦੁੱਧ ਤੇ ਆਈਆਂ। ਢਾਂਚਾ ਸੋਹਣਾ ਵੱਛੀ ਦਾ ਤੇ ਇਹ ਗੱਭਣ ਹੈ 21035 ਤੋਂ। ਡੈਨਮਾਰਕ ਵਾਲਾ ਹੀ ਸੀਮਨ ਆਉਂਦਾ।
ਅੰਦਰ ਨੇ ਬੰਨੀ।
ਇਹਦੀ ਪੂਛ ਦੇ ਵਾਲ ਵੀ ਬਰਾਊਨ ਹੈ ਦੋਸਤੋ ਜਰਸੀ ਦੇ, ਤੁਸੀਂ ਦੇਖੋਗੇ ਬਲੈਕ ਹੁੰਦੇ ਆ ਬਹੁਤੇ ਥਾਵਾਂ ਤੇ, ਪਰ ਬਰਾਊਨ ਪੂਛ ਦੇ ਵਾਲ ਵੀ ਜਿਹੜੇ ਹੈਗੇ ਆ। ਸੋ ਸੋਹਣਾ ਹਵਾਨਾ ਬਣਾਊਗੀ। 1,10,000 ਰੇਟ। ਛੱਡ ਹੀ ਦਿਓ ਤੈਨੂੰ ਮੈਂ ਤੈਨੂੰ ਭੱਜ
ਛੱਡ ਦੇ। ਚਲੋ।
ਸੋ ਇਹ ਦੇਖੋ ਦੋਸਤੋ ਜਰਸੀ, ਜਿਹਨੂੰ ਪਸੰਦ ਆਵੇ, ਪੂਰੀ ਸੰਭੀ ਵੀ। ਹਵਾਨਾ ਦੇਖੋ ਕਰਮਾਂ ਵਾਲੀ ਦਾ, ਚੰਗਾ ਤਿਆਰ ਕਰਦੀ ਆਉਂਦੀ ਹੈ। ਹਜੇ 15 ਦਿਨ ਪਏ ਆ। 1,10,000 ਅੱਜ ਦਾ ਰੇਟ ਹੈ। ਪਸੰਦ ਆਵੇ ਤਾਂ ਸੰਪਰਕ ਬਣਾ ਲਓ ਬਾਈ ਦੇ ਨਾਲ। ਫਾਇਦੇਮੰਦ ਆ ਜਿਹੜਾ ਜਰਸੀ ਦਾ ਸ਼ੌਂਕ ਰੱਖਦਾ ਉਹਦੇ ਵਾਸਤੇ, ਕਿਉਂਕਿ ਭਾਅ ਅੱਜ ਦੇ ਹਿਸਾਬ ਤੇ ਲੋਟ ਹੈ ਦੋਸਤੋ। ਇਹ ਤੋਂ ਬਾਅਦ ਚ 15 ਦਿਨਾਂ ਨੂੰ ਕੁਛ ਮੌਸਮ ਵੀ ਬਦਲਣਾ ਸ਼ੁਰੂ ਹੋਣਾ ਹੈ, ਕਿਉਂਕਿ ਅੱਸੂ ਦਾ ਪੱਖ ਜਦੋਂ ਲੱਗਣ ਲੱਗ ਗਿਆ, ਭਾਦੋਂ ਲੰਘ ਗਈ ਤਾਂ ਰਾਤ ਦੀ ਠੰਡ ਹੋਣ ਲੱਗੂਗੀ ਤੇ ਉਸ ਟਾਈਮ ਜਿਹਦੇ ਉੱਤੇ ਸੂਊਗੀ। ਬੜੀ ਚੰਗੀ ਬਰੀਡ। ਸੋ ਰੇਟ ਤੁਹਾਨੂੰ ਸਾਰੇ ਪਸ਼ੂਆਂ ਦੇ ਦੱਸਤੇ ਆ, ਬਾਕੀ ਜਿਹੜਾ ਪਸ਼ੂ ਤੁਹਾਨੂੰ ਜੱਚਦਾ ਦੋਸਤੋ ਤਾਂ ਉਹ ਤੁਸੀਂ ਆ ਕੇ ਦੇਖ ਕੇ ਖਰੀਦ ਲਿਓ ਜੀ। 2,60,000 ਚ ਸਾਰੇ ਪਸ਼ੂਆਂ ਦੀ ਸੀਮਨ ਦੀ ਡਿਟੇਲ ਹੈਗੀ ਹੈ ਤੇ ਤਿੰਨ ਅਲੱਗ-ਅਲੱਗ ਨਸਲਾਂ ਹੈਗੀਆਂ ਜਿਹੜੀਆਂ ਪੰਜਾਬ ਦੇ ਵਿੱਚ ਜਾਂ ਇੰਡੀਆ 'ਚ ਜ਼ਿਆਦਾ ਪ੍ਰਚਲਿਤ ਹੈ, ਜਿਹਦੇ 'ਚ HF ਨਾਲ ਵੱਛੀ, ਇਹ ਤੋਂ ਬਿਨਾਂ ਜਰਸੀ ਤੇ ਜਰਸੀ ਦੇ ਨਾਲ ਸਾਹੀਵਾਲ। ਸੋ ਤੁਸੀਂ ਆਪਦੀ ਪਸੰਦ ਦੀ ਨਸਲ ਤਸੱਲੀ ਕਰਕੇ ਖਰੀਦਿਓ। ਨੰਬਰ ਸਕਰੀਨ ਉੱਤੇ ਚੱਲੀ ਜਾਂਦਾ। ਮਿਹਰਬਾਨੀ।